ਵੈਸੇ ਤਾਂ ਹੁਣ ਵੀ ਹੈਗੀ ਸੇਲ ਲੱਗੀ ਹੋਈ ਜਿਹੜੀ ਆ, ਦੇਖ ਸਕਦੇ ਹੋ ਜਿਵੇਂ ਤੁਸੀਂ ਕੱਪੜੇ ਪਏ ਨੇ ਨਾ ਬਾਹਰ ਕੱਢੇ। ਬਾਕੀ ਆ ਗਈ ਸੂਟਾਂ ਵਾਲੀ ਵੱਡੀ ਦੁਕਾਨ ਹਨਾ, ਤੇ ਇੱਧਰ ਵੀ ਦੇਖ ਸਕਦੇ ਹੋ ਤੁਸੀਂ ਮਾਰਕੀਟ। ਹਾਂਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ, ਸਵਾਗਤ ਆ ਤੁਹਾਡਾ ਆਪਣੇ ਚੈਨਲ ਤੇ ਤੇ ਇੱਕ ਨਵੀਂ ਵੀਡੀਓ ਦੇ ਵਿੱਚ। ਇਸ ਟਾਈਮ ਆਪਾਂ ਹੈਗੇ ਖੰਨੇ ਤੇ ਆਪਾਂ ਖੰਨੇ ਬਾਜ਼ਾਰ ਚ ਆਏ ਆ, ਥੋੜੀ ਜਿਹੀ ਆਪਾਂ ਸ਼ਾਪਿੰਗ ਕਰਨੀ ਸੀ। ਬਾਕੀ ਖੰਨੇ ਦਾ ਬਾਜ਼ਾਰ ਵੀ ਤੁਹਾਨੂੰ ਇਸ ਵੀਡੀਓ ਦੇ ਵਿੱਚ ਦਿਖਾਉਨੇ ਆ ਤੇ ਨਾਲੇ ਦੱਸਦੇ ਆ ਕਿ ਹੁਣ ਜਿਹੜੀ ਖੰਨੇ ਬਾਜ਼ਾਰ ਦੇ ਵਿੱਚ ਸੇਲ ਲੱਗੀ ਹੋਈ ਸੀ ਉਹ ਹੈਗੀ ਆ ਜਾਂ ਨਹੀਂ। ਆਪਾਂ ਚੱਲ ਕੇ ਦੇਖਦੇ ਆ, ਇਸ ਸਮੇਂ ਆਪਾਂ ਪਾਰਕਿੰਗ ਦੇ ਵਿੱਚ ਆ। ਬਾਕੀ ਵੀਡੀਓ ਤੁਸੀਂ ਐਂਡ ਤੱਕ ਬਣੇ ਰਹੋ। ਤੇ ਇਹ ਆ ਸਾਰਾ ਖੰਨੇ ਦਾ ਬਾਜ਼ਾਰ ਤੇ ਤੁਸੀਂ ਦੇਖ ਸਕਦੇ ਹੋ ਹੁਣ ਜਿਹੜੀਆਂ ਸੇਲਾਂ ਨੇ ਥੋੜ੍ਹੀਆਂ ਜਿਹੀਆਂ ਘਟ ਗਈਆਂ। ਪਹਿਲਾਂ ਜਦੋਂ ਆਪਾਂ ਵੀਡੀਓ ਬਣਾਈ ਸੀ ਉਦੋਂ ਕਾਫੀ ਸਾਰੀਆਂ ਸੇਲਾਂ ਲੱਗੀਆਂ ਹੋਈਆਂ ਸੀ, ਇਕੱਠ ਵੀ ਬਹੁਤ ਜ਼ਿਆਦਾ ਸੀਗਾ ਮਾਰਕੀਟ ਦੇ ਵਿੱਚ। ਹੁਣ ਥੋੜ੍ਹੀਆਂ ਥੋੜ੍ਹੀਆਂ ਜਿਹੀਆਂ ਸੇਲਾਂ ਲੱਗੀਆਂ ਹੋਈਆਂ ਨੇ। ਬਾਕੀ ਜਿਵੇਂ ਆਹ ਕੁੜਤੇ ਪਜਾਮੇ ਨੇ ਨਾ ਬਾਹਰ ਲਾਏ ਹੋਏ, ਤੇ ਉਦੋਂ ਕਾਫੀ ਇਕੱਠ ਸੀਗਾ ਮਾਰਕੀਟ ਦੇ ਵਿੱਚ, ਹੁਣ ਜਿਹੜਾ ਇਕੱਠ ਘਟ ਗਿਆ, ਦੇਖ ਸਕਦੇ ਹੋ ਤੁਸੀਂ। ਤੇ ਉਦੋਂ ਕੱਪੜੇ ਵੀ ਬਹੁਤ ਜ਼ਿਆਦਾ ਸੀਗੇ। ਵੈਸੇ ਤਾਂ ਹੁਣ ਵੀ ਹੈਗੀ ਸੇਲ ਲੱਗੀ ਹੋਈ ਜਿਹੜੀ ਆ, ਦੇਖ ਸਕਦੇ ਹੋ ਜਿਵੇਂ ਤੁਸੀਂ ਕੱਪੜੇ ਪਏ ਨੇ ਨਾ ਬਾਹਰ ਕੱਢੇ, ਪਰ ਉਦੋਂ ਸੇਲ ਜਿਹੜੀ ਜ਼ਿਆਦਾ ਭਖੀ ਹੋਈ ਸੀ। ਬਾਕੀ ਆਪਾਂ ਵੀ ਥੋੜ੍ਹੀ ਜਿਹੀ ਸ਼ਾਪਿੰਗ ਕਰਨੀ ਆ, ਉਹ ਵੀ ਦੇਖਦੇ ਆਂਗੇ। ਤੇ ਦੁਪਹਿਰ ਕੁ ਦਾ ਟਾਈਮ ਆ, ਚਾਰ ਕੁ ਵਜੇ ਦਾ। ਬਾਜ਼ਾਰ ਦਾ ਮਾਹੌਲ ਤੁਸੀਂ ਦੇਖ ਸਕਦੇ ਹੋ। ਬਾਕੀ ਹੁਣ ਸੇਲਾਂ ਜਿਹੜੀਆਂ ਘਟ ਗਈਆਂ। ਪਿਛਲੀ ਵੀਡੀਓ ਜਿਹਨਾਂ ਨੇ ਦੇਖੀ ਹੈ ਉਹਨਾਂ ਨੂੰ ਪਤਾ, ਨਹੀਂ ਆਪਾਂ ਲਿੰਕ ਵੀ ਦੇ ਦਾਂਗੇ ਡਿਸਕ੍ਰਿਪਸ਼ਨ 'ਚ। ਤੇ ਹੁਣ ਵੈਸੇ ਸੂਟ ਤਾਂ ਇਹ ਲਾਏ ਹੋਏ ਨੇ ਬਾਹਰ ਕੱਢ ਕੇ, ਪਰ ਉਨੇ ਨਹੀਂ ਹੈਗੇ ਜ਼ਿਆਦਾ ਜਿੰਨੇ ਪਹਿਲਾਂ ਸੀਗੇ। ਬਾਕੀ ਜੁੱਤੀਆਂ ਦੇਖ ਸਕਦੇ ਹੋ ਤੁਸੀਂ ਲਾਈਆਂ ਹੋਈਆਂ ਬਾਹਰ, ਲੋਰਾਂ, ਟੀ-ਸ਼ਰਟਾਂ ਹਨਾ, ਐਵੇਂ ਤਾਂ ਕਾਫੀ ਸਮਾਨ ਹਲੇ ਵੀ ਲਾਇਆ ਹੋਇਆ ਬਾਹਰ ਕੱਢ ਕੇ। ਤੇ ਬਾਕੀ ਹੋਰ ਦੁਕਾਨਾਂ ਦੇਖ ਸਕਦੇ ਹੋ ਤੁਸੀਂ ਖੰਨੇ ਬਾਜ਼ਾਰ ਦੀਆਂ, ਕਾਫੀ ਵੱਡੀਆਂ ਵੱਡੀਆਂ ਦੁਕਾਨਾਂ ਨੇ ਖੰਨੇ ਬਾਜ਼ਾਰ ਦੇ ਵਿੱਚ ਕੱਪੜੇ ਵਾਲੀਆਂ। ਤੇ ਕਾਫੀ ਫੇਮਸ ਮਾਰਕੀਟ ਆ ਇਹ ਖੰਨੇ ਦੀ, ਤੇ ਸੂਟਾਂ ਕਰਕੇ ਖਾਸ ਕਰਕੇ ਸੂਟ ਸੂਟਾਂ ਦੀਆਂ ਵੱਡੀਆਂ ਵੱਡੀਆਂ ਦੁਕਾਨਾਂ ਨੇ ਮਾਰਕੀਟ ਦੇ ਵਿੱਚ। ਬਾਕੀ ਹਲੇ ਵੀ ਦੇਖੋ ਜਿਵੇਂ ਬਾਈ ਨੇ ਲੋਰਾਂ ਲਾਈਆਂ ਹੋਈਆਂ ਨੇ ਨਾ ਬਾਹਰ ਕੱਢ ਕੇ, ਤੇ ਕਿਸੇ ਕਿਸੇ ਦੁਕਾਨ ਵਾਲੇ ਨੇ ਲਾਈ ਹੋਈ ਆ ਸੇਲ ਹਲੇ ਵੀ। ਬਾਕੀ ਆ ਗਈ ਸੂਟਾਂ ਵਾਲੀ ਵੱਡੀ ਦੁਕਾਨ ਹਨਾ, ਤੇ ਇੱਧਰ ਵੀ ਦੇਖ ਸਕਦੇ ਹੋ ਤੁਸੀਂ ਮਾਰਕੀਟ। ਹਾਂਜੀ, ਬਾਕੀ ਆ ਹੋਰ ਗਿਫਟ ਸ਼ਾਪ ਆ ਗਈਆਂ, ਸੂਟਾਂ ਵਾਲੀ ਆ ਗਈ ਦੁਕਾਨ ਆ ਹਨਾ, ਆ ਵੀ ਸੂਟਾਂ ਵਾਲੀ, ਇੱਧਰ ਦੇਖ ਸਕਦੇ ਹੋ ਕੋਟ ਪੈਂਟਾਂ ਵਾਲੀ ਆ ਗਈ, ਆ ਜਵੈਲਰੀ ਸ਼ਾਪ। ਕਾਫੀ ਵੱਡਾ ਬਾਜ਼ਾਰ ਆ ਇਹ ਖੰਨੇ ਦਾ ਜਿਹੜਾ ਬਾਜ਼ਾਰ ਆ। ਇੱਧਰ ਦੇਖ ਸਕਦੇ ਹੋ ਜੁੱਤੀਆਂ ਵਾਲੀਆਂ ਆ ਗਈਆਂ ਦੁਕਾਨਾਂ, ਆ ਜਵੈਲਰੀ ਆ ਗਈ ਸ਼ਾਪ।
ਤੇ ਦੁਪਹਿਰ ਦੇ ਟਾਈਮ ਕਰਕੇ ਭੀੜ ਹੈਗੀ ਹਲੇ ਵੀ ਬਾਜ਼ਾਰ ਦੇ ਵਿੱਚ ਕਾਫੀ, ਤੁਸੀਂ ਦੇਖ ਸਕਦੇ ਹੋ ਭੀੜ। ਤੇ ਕੁਛ ਹੁਣ ਮੌਸਮ ਦਾ ਥੋੜਾ ਜਿਹਾ ਫਰਕ ਪੈ ਗਿਆ, ਗਰਮੀ ਹੋਣ ਲੱਗ ਗਈ ਤਾਂ ਬਾਜ਼ਾਰਾਂ 'ਚ ਫਿਰ ਗਰਮੀਆਂ 'ਚ ਥੋੜੀ ਜਿਹੀ ਭੀੜ ਘੱਟ ਜਾਂਦੀ ਹੁੰਦੀ ਆ। ਤੇ ਆਹ ਦੇਖ ਸਕਦੇ ਹੋ ਤੁਸੀਂ ਸੂਟਾਂ ਵਾਲੀਆਂ ਦੁਕਾਨਾਂ, ਆਹ ਵੀ ਸੂਟ ਲਾਏ ਹੋਏ ਨੇ ਬਾਈ ਨੇ ਸੇਲ 'ਚ ਬਾਹਰ ਕੱਢ ਕੇ। ਬਾਕੀ ਪਰਸ ਵਗੈਰਾ, ਬਾਕੀ ਬੱਚਿਆਂ ਵਾਲੇ ਕੱਪੜੇ ਹਨਾ, ਸੂਟ ਦੇਖ ਸਕਦੇ ਹੋ ਤੁਸੀਂ, ਲਓ ਚੁੰਨੀਆਂ, ਸੂਟ। ਇੱਧਰ ਵੀ ਟੀ-ਸ਼ਰਟਾਂ ਲਾਈਆਂ ਹੋਈਆਂ। ਲਓ ਸੇਲ ਹੈਗੀ ਜ਼ਰੂਰ ਆ, ਪਰ ਉਨੀ ਨਹੀਂ ਬਾਕੀ ਹੋਈ। ਟੀ-ਸ਼ਰਟਾਂ, ਲੋਅਰਾਂ, ਇਹੋ ਜਿਹਾ ਕੁਛ ਹੈਗਾ ਸਮਾਨ ਬਾਹਰ ਕੱਢਿਆ ਹੋਇਆ। ਬਾਕੀ ਆਹ ਕੁਛ ਲੋਅਰਾਂ, ਟੀ-ਸ਼ਰਟਾਂ, ਦੁਪੱਟੇ, ਹੋਰ ਘਰਾਂ ਵਾਲਾ ਵਰਤਣ ਵਾਲਾ ਸਮਾਨ, ਕੁੜੀਆਂ ਵਾਲੇ ਆ ਗਏ ਸੂਟ। ਬਾਕੀ ਆਹ ਦੇਖੋ ਵੱਡੀਆਂ ਵੱਡੀਆਂ ਦੁਕਾਨਾਂ ਸੂਟ ਵਾਲੀਆਂ ਖੰਨੇ ਦੇ ਬਾਜ਼ਾਰ ਦੇ ਵਿੱਚ। ਤੇ ਇੱਧਰ ਵੀ ਅੱਗੇ ਸਾਰਾ ਇਹ ਬਾਜ਼ਾਰ ਆ, ਜਿਵੇਂ ਆਹ ਸਾਹਮਣੇ ਜੁੱਤੀਆਂ ਵਾਲੀ ਆ ਗਈ ਦੁਕਾਨ ਹਨਾ, ਇੱਧਰ ਵੀ ਜੁੱਤੀਆਂ ਵਾਲੀ ਆ ਗਈ ਦੁਕਾਨ। ਲਓ ਜੀ ਪੈਣੀ ਬੂਟਾਂ ਵਾਲਾ ਪੈ ਜੂ,
ਲੈ ਭਾਈ, ਉੱਚੀ ਹੋੜੀ ਹੈ ਨਾ ਲੋਟ।
ਉੱਚੀ ਆ ਯਾਰ ਪੈਂਟ ਦੇ, ਉਹ ਜਿਹੜੇ ਸਪੋਰਟ ਸਪੋਰਟਸ ਵਾਲੇ ਬੂਟ ਹੁੰਦੇ ਨੇ ਉਹਨਾਂ ਨਾਲ ਤਾਂ ਪੈ ਜੂਗੀ, ਜੇ ਆਪਾਂ ਜੁੱਤੀ ਨਾਲ ਪਾਉਣ ਲੱਗੇ ਉਹਦੇ ਨਾਲ ਨਹੀਂ ਪੈਣੀ।
ਚੱਲ ਫਾਰਮਲ ਫਾਰਮਲ ਟਰਾਈ ਕਰ ਲਾ। ਹੂੰ ਹਾਂ ਹੂੰ ਫਾਰਮਲ ਟਰਾਈ ਕਰ ਲਾ ਫਿਰ। ਹੁਣ ਕਰੀਏ ਆਪਾਂ ਫਾਰਮਲ ਟਰਾਈ ਹੈ। ਇਹ ਤਾਂ ਓਕੇ ਆ,
ਓਕੇ ਆ ਬਈ।
ਚਲੋ ਸੈਟਿੰਗ ਹੋ ਜੂ ਇਹਦੀ।
ਹਾਂ
ਹੂੰ ਕਰਦੇ ਫਿਰ, ਰੰਗ ਦੇਖ ਲਾ ਹੁਣ।
ਹਾਂ ਠੀਕ ਲੱਗਦਾ ਤੈਨੂੰ?
ਮੈਨੂੰ ਤਾਂ ਲੋਟ ਲੱਗਿਆ, ਬਾਕੀ ਤੂੰ ਦੇਖ। ਸ਼ਰਟ ਕਿਹੜੀ ਲੈਣੀ ਆ? ਲੈਣੀ ਇਹਨਾਂ ਕਿ ਲੈਣੀ ਆ?
ਹਾਂ ਹਾਂ ਲਵਾਂਗੇ ਸ਼ਰਟ।
ਠੀਕ ਆ, ਹਾਂ ਓਕੇ ਆ।
ਪੂਰਾ ਫਿੱਟ ਹੈ ਨਾ।
ਚੱਲ
ਦੱਸ ਦੇ ਵੀਡੀਓ 'ਚ ਕਿਹਾ ਵੀ ਅਰਜੈਂਟ ਵਿਆਹ ਆ ਗਿਆ ਸਾਡਾ, ਤਾਂ ਇਹ ਲੈਣੀ ਪੈ ਗਈ ਸ਼ਰਟ ਇਹਦੇ ਨਾਲ ਕੋਈ ਸ਼ਰਟ ਲਾ ਦੋ ਇਹਦੇ ਨਾਲ ਕੋਈ ਸ਼ਰਟ।
ਸ਼ਰਟ ਵੀ ਲਾ ਬਾਈ ਇਹਨਾਂ ਕੋਈ ਸੈੱਟ ਆ। ਓਕੇ ਆ, ਹੁਣ ਤੂੰ ਦੇਖ ਇਹ। ਠੀਕ ਆ, ਮੇਰੇ ਹਿਸਾਬ ਨਾਲ ਤਾਂ ਓਕੇ ਆ ਬਾਈ ਹੁਣ।
ਆਪਾਂ ਵੀ ਇੱਕ ਪੈਂਟ ਤੇ ਸ਼ਰਟ ਲੈ ਕੇ ਜਾਣੀ ਸੀ, ਆਹ ਸ਼ਰਟ ਕਰੀ ਆਪਾਂ ਇੱਕ ਫਾਈਨਲ, ਤੇ ਆਹ ਇੱਕ ਪੈਂਟ ਕਰੀ ਆ ਫਾਰਮਲ। ਉਹ ਅਰਜੈਂਟ ਵਿਆਹ ਆ ਗਿਆ ਇੱਕ, ਤਾਂ ਕਰਕੇ ਇਹ ਲੈਣੀ ਪੈ ਗਈ ਆਪਾਂ ਨੂੰ ਰੈਡੀਮੇਡ ਫਾਰਮਲ ਪੈਂਟ। ਇੱਕ ਆਹ ਸ਼ਰਟ ਕਰਤੀ। ਬਾਕੀ ਹੋਰ ਵੀ ਦੇਖ ਰਹੇ ਆ ਕੱਪੜੇ ਬਾਈ ਉਹਨਾਂ ਕੋਲ।
ਵੱਡਾ ਚੈੱਕ ਪਾਉਣਾ ਵੀਰੇ?
ਇਹ ਦਿਖਾ ਦਿਓ।
ਆਹ ਕਰਤੇ ਫਾਈਨਲ, ਆਹ ਕਰਤੇ, ਆਹ ਕਰਤੇ ਭਾਈ ਫਾਈਨਲ।
ਹਾਂ ਬਾਈ, ਆਹ ਕਰਤੇ।
ਹੁਣ ਫਾਈਨਲ
ਆਹ ਦੇਖੋ ਉਧਰ ਬਾਈ ਉਹਨਾਂ ਕੋਲ ਹੋਰ। ਚੱਕੋ।
ਇੱਕ ਆ ਫੈਬਰਿਕ ਬਹੁਤ
ਹੂੰ, ਇਹ ਵੀ ਵਧੀਆ ਨਾ।
ਹਾਂ
ਇਹ ਵੀ ਤੁਹਾਡਾ ਉਹ ਪੈਂਟ ਨਾਲ
ਹੂੰ, ਆਹ ਲੋਟ ਲੱਗੀ ਮੈਨੂੰ ਯਾਰ।
ਆਹ
ਹੂੰ,
ਕੋਈ ਇਸ ਤਰ੍ਹਾਂ ਦਾ ਚੈੱਕ ਪਾਉਂਗਾ।
ਆ ਵੀ ਸੋਹਣਾ ਰੰਗ।
ਬਹੁਤ ਸੋਹਣਾ ਕਲਰ ਆ ਵੀਰੇ, ਕੂਲ ਜਿਹਾ ਕਲਰ ਆ।
ਮੈਨੂੰ ਆਹ ਵਧੀਆ ਲੱਗੀ ਇਹਨੂੰ।
ਕਿਹੜੀ?
ਹਾਂ
ਆਹ ਇਹ ਥੋੜਾ ਜਿਹਾ ਮੋਟਾ ਨਹੀਂ ਲੱਗਦਾ ਕੱਪੜਾ
ਇਹ ਕੋਟ ਚੈੱਕ ਹੋ ਜਾਂਦਾ ਵੀਰੇ ਹਲਕਾ ਜਿਹਾ।
ਕੋ ਹਾਂ, ਫਿਰ ਉਹ ਲੈ ਲਾ, ਉਹ ਲੈ ਲਾ,
ਹਾਂਜੀ।
ਆਹ ਲੈ ਲਾ ਫਿਰ।
ਨੰਬਰ ਸ਼ਰਟ ਚਾਹੀਦੀ ਹੈ ਫੋਰਮਲ।
ਲਓ ਵੀ ਇੱਕ ਸ਼ਰਟ ਹੋਰ ਫਾਈਨਲ ਕਰਤੀ, ਤਿੰਨ ਹੋ ਗਏ ਭਾਈ। ਚੱਕ ਬਾਈ, ਇਹਦਾ ਕੰਬੀਨੇਸ਼ਨ ਵਧੀਆ ਬਣ ਗਿਆ ਨਾ ਆਹ ਦੋਨਾਂ ਦਾ।
ਇਹਦਾ।
ਹਾਂ, ਚੱਕੋ ਭਾਈ।
ਲਓ ਵੀ ਇੱਕ ਸ਼ਰਟ ਹੋਰ ਕਰਤੀ ਆਪਾਂ, ਦੋ ਸ਼ਰਟਾਂ ਇੱਕ ਪੈਂਟ। ਤੇ ਆਹ ਤਾਂ ਪਹਿਲਾਂ ਦਿਖਾਤੀ ਸੀ, ਆਹ ਹੁਣ ਇੱਕ ਹੋਰ ਕੀਤੀ ਆ ਸ਼ਰਟ ਆਪਾਂ।
ਸੇਲ ਤਾਂ ਘੱਟ ਗਈ,
ਤੇ ਆਪਾਂ ਕੱਪੜੇ ਲੈ ਲਏ, ਪੈਂਟ ਆਪਾਂ ਥੋੜੀ ਜਿਹੀ ਠੀਕ ਕਰਾਉਣੀ ਦਿੱਤੀ ਆ, ਉਹ ਬਾਈ ਕਹਿੰਦਾ ਅੱਧੇ ਘੰਟੇ ਤੱਕ ਮਿਲੂ। ਬਾਕੀ ਥੋੜਾ ਜਿਹਾ ਹੋਰ ਸਮਾਨ ਲੈਣਾ ਸੀ ਮਾਰਕੀਟ ਦੇ ਵਿੱਚੋਂ। ਬਾਕੀ ਦੇਖ ਸਕਦੇ ਹੋ ਤੁਸੀਂ, ਤੇ ਥੋੜੀ ਥੋੜੀਆਂ ਦੁਕਾਨਾਂ ਤੇ ਸੇਲ ਵੀ ਜਿਹੜੀ ਲੱਗੀ ਹੋਈ ਹੈ, ਤੇ ਥੋੜਾ ਅੱਧੀਆਂ ਦੁਕਾਨਾਂ ਵਾਲਿਆਂ ਨੇ ਮਤਲਬ ਸੇਲ ਬੰਦ ਕਰਤੀ।
ਇਕੱਠ ਘੱਟ ਗਿਆ ਹੁਣ, ਇਕੱਠ ਘੱਟ ਗਿਆ ਇਕੱਠ ਘੱਟ ਗਿਆ ਅੱਗੇ ਨਾਲੋਂ।
ਕਿਵੇਂ? ਹਾਂ, ਇਕੱਠ ਘਟ ਗਿਆ। ਪਹਿਲਾਂ ਉਦੋਂ ਦੇਖ ਲਓ ਪਿਛਲੀ ਵੀਡੀਓ 'ਚ ਕਿੰਨਾ ਇਕੱਠ ਸੀ, ਉਰੇ ਤੁਰਿਆ ਨਹੀਂ ਜਾਂਦਾ ਸੀ, ਹੁਣ ਤਾਂ ਆਰਾਮ ਨਾਲ ਤੁਰਿਆ ਜਾਂਦਾ ਉਰੇ। ਬਾਕੀ ਆਹ ਦੇਖ ਸਕਦੇ ਹੋ ਤੁਸੀਂ, ਹਾਂ ਥੋੜੇ ਥੋੜੇ ਹੈਗੇ ਨੇ ਕੱਪੜੇ ਐਵੇਂ ਤਾਂ, ਆਹ ਜਿਵੇਂ ਕੱਪੜੇ ਪਏ ਨੇ ਦੇਖ ਸਕਦੇ ਹੋ ਤੁਸੀਂ।
ਹੂੰ, ਆਹ
ਹਾਂ, ਬੁਆਏ ਜ਼ੋਨ ਵਾਲਿਆਂ ਦੇ ਆਪਾਂ ਕੱਪੜੇ ਲਏ ਨੇ। ਆਹ ਦੁਕਾਨ ਆ ਬਾਜ਼ਾਰ ਦੇ ਵਿੱਚ ਹੈ ਇਹ ਦੁਕਾਨ, ਤੇ ਬਾਕੀ ਆਹ ਸਾਰਾ ਹੋਰ ਬਾਜ਼ਾਰ ਦੇਖ ਸਕਦੇ ਹੋ। ਤੇ ਆਹ ਇੱਕ ਜੁੱਤੀ ਲਈ ਆ, ਤੇ ਬਾਕੀ ਆਹ ਸ਼ਰਟਾਂ ਪੈਂਟਾਂ ਤੁਹਾਨੂੰ ਦਿਖਾਈ ਦਿੱਤੀਆਂ ਸੀਗੀਆਂ ਜਿਹੜੀਆਂ ਆਪਾਂ ਲਈਆਂ ਸੀਗੀਆਂ। ਬਾਕੀ ਸ਼ਾਮ ਦਾ ਮਾਹੌਲ ਦੇਖ ਸਕਦੇ ਹੋ ਤੁਸੀਂ ਬਾਜ਼ਾਰ ਦਾ।
ਇਹ ਤਾਂ ਘੱਟ ਗਈ ਸੇਲ ਨਾ।
ਹਾਂ, ਸੇਲ ਘਟ ਗਈ ਬਾਈ ਅਮਰਤ।
ਹੂੰ, ਇਕੱਠ ਘੱਟ ਗਿਆ, ਮਤਲਬ ਕੱਪੜੇ ਕੱਪੜੇ ਜਿਹੇ ਲੱਗੇ ਹੋਏ ਨੇ, ਇਕੱਠ ਘੱਟ ਗਿਆ।
ਜਿਵੇਂ ਆਹ ਟਮਾਟਾਮੇ ਜੇ ਕੱਪੜੇ ਜੇ ਤਾਂ ਪਏ ਨੇ ਬਾਹਰ ਲਾਏ ਹੋਏ। ਆਹ ਵੀ ਦੇਖ ਸਕਦੇ ਹੋ ਤੁਸੀਂ, ਉਰੇ ਸੂਟ ਪਏ ਨੇ ਲਾਏ ਹੋਏ। ਆਹ ਦੇਖੋ ਜਿਵੇਂ ਸਾਢੇ ਸਾਢੇ ਤਿੰਨ ਸੌ ਦੇ ਬੂਟ। ਤੇ ਬਾਕੀ ਹੋਰ ਬਹੁਤ ਵੱਡੀਆਂ ਵੱਡੀਆਂ ਦੁਕਾਨਾਂ ਨੇ ਇਸ ਮਾਰਕੀਟ ਦੇ ਵਿੱਚ, ਖੰਨੇ ਦੇ ਬਾਜ਼ਾਰ ਦੇ ਵਿੱਚ। ਬਹੁਤ ਵੱਡਾ ਬਾਜ਼ਾਰ ਆ ਖੰਨੇ ਦਾ, ਕੱਪੜੇ ਵਾਲੀਆਂ ਦੁਕਾਨਾਂ ਤੁਹਾਨੂੰ ਵੱਡੀਆਂ ਵੱਡੀਆਂ ਦੇਖਣ ਨੂੰ ਇਹਦੇ 'ਚ ਮਿਲ ਜਾਣਗੀਆਂ। ਆਹ ਦੇਖ ਸਕਦੇ ਹੋ ਜਿਵੇਂ, ਹਾਂ ਸੇਲ ਲੱਗੀ ਹੋਈ ਆ।
ਇਕੱਠ ਘੱਟ ਗਿਆ, ਸੇਲ ਤਾਂ ਲੱਗੀ ਹੋਈ ਹੈ, ਸਹੀ ਗੱਲ ਹੈ, ਕੱਪੜੇ ਕੁੱਪੜੇ ਬਾਹਰ ਪਏ ਨੇ।
ਹਾਂ, ਫਿਰ ਆਏ ਸੀ ਨਾ ਬਾਈ ਅਮਰਤ, ਉਦੋਂ ਸੇਲ ਦੀ ਸਟਾਰਟਿੰਗ ਸੀਗੀ।
ਹਾਂ, ਮਾਰਚ ਮਾਰਚ ਹੀ ਹੁੰਦੀ ਹੈ।
ਹਾਂ ਹਾਂ ਉਦੋਂ ਸੇਲ ਦੀ ਸਟਾਰਟਿੰਗ ਸੀਗੀ, ਉਹਦੇ ਕਰਕੇ।
ਬਾਕੀ ਉਹ ਤੇ ਲਓ ਵੀ ਆਹ ਜਿਵੇਂ ਇਹਨਾਂ ਨੇ ਵੀ ਦੇਖੋ ਸਾਹਮਣੇ ਅੱਗੇ ਦਿਖਾਉਂਦੇ ਆ ਤੁਹਾਨੂੰ, ਕੱਪੜੇ ਲਾਏ ਹੋਏ ਨੇ ਨਾ ਮੂਹਰੇ। ਆਹ ਸ਼ਰਟਾਂ ਪਈਆਂ ਨੇ ਦੇਖੋ, ਟੀ ਸ਼ਰਟਾਂ ਸ਼ਰਟਾਂ ਬਾਹਰ ਕੱਢ ਕੇ। ਇੱਧਰ ਵੀ ਤੌਲੀਏ ਵਗੈਰਾ, ਆਹ ਸੂਟ ਦੇਖ ਸਕਦੇ ਹੋ, ਲੈ ਸੂਟ ਪਏ ਨੇ, ਇਹ ਵੀ ਸੇਲ ਦੇ ਵਿੱਚ ਨੇ, ਸੇਲ ਲਾਈ ਹੋਈ ਆ ਸੂਟਾਂ ਦੀ ਵੀ। ਆਹ ਦੇਖ ਸਕਦੇ ਹੋ ਜਿਵੇਂ ਤੁਸੀਂ ਤੌਲੀਏ, ਆਹ ਬੈਗਾਂ ਵਾਲੀ ਦੁਕਾਨ ਆ ਗਈ। ਬਾਕੀ ਹੋਰ ਆ ਸੂਟਾਂ ਵਾਲੀਆਂ ਦੁਕਾਨਾਂ ਦੇਖ ਸਕਦੇ ਹੋ ਨਾ, ਵੱਡੀਆਂ ਵੱਡੀਆਂ ਇੱਥੇ ਮਾਰਕੀਟ ਦੇ ਵਿੱਚ। ਇੱਧਰ ਆਹ ਦੇਖ ਸਕਦੇ ਹੋ ਤੁਸੀਂ, ਇੱਧਰ ਵੀ ਆ ਲਹਿੰਗੇ ਵਾਲੀਆਂ ਸੂਟਾਂ ਵਾਲੀਆਂ ਦੁਕਾਨਾਂ। ਆਹ ਵੀ ਦੇਖੋ ਸੂਟ ਲਾਏ ਹੋਏ ਨੇ ਬਾਹਰ ਕੱਢ ਕੇ, ਹਲੇ ਵੀ ਹੈਗੇ ਨੇ ਬਾਈ ਕੱਪੜੇ ਹਨਾ, ਸੇਲ ਦੇ ਵਿੱਚ ਕੱਪੜਾ ਵਧੀਆ ਪਿਆ ਹਲੇ ਵੀ। ਤੇ
ਦੁਕਾਨ ਤਾਂ ਹੈ ਨਹੀਂ।
ਹਾਂ, ਬਾਕੀ ਆ ਹੋਰ ਇੱਧਰ ਜਵੈਲਰੀ ਵਾਲੀਆਂ ਕੁਛ ਕੁ ਦੁਕਾਨਾਂ ਨੇਗੀਆਂ। ਆਹ ਦੇਖੋ ਜਿਵੇਂ, ਤੇ ਇੱਧਰ ਵੀ ਨਾਲ ਵੀ ਆਹ।
ਹਾਂਜੀ, ਅੱਜ ਦੀ ਵੀਡੀਓ ਦਾ ਆਪਾਂ ਐਂਡ ਕਰਦੇ ਹਾਂ। ਵੀਡੀਓ ਨੂੰ ਲਾਈਕ ਕਰਿਓ, ਸ਼ੇਅਰ ਕਰਿਓ ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਿਓ। ਮਿਲਦੇ ਹਾਂ ਅਗਲੇ ਵਲੌਗ 'ਚ। ਉਰੇ ਤੱਕ ਆਪਣੀ ਵੀਡੀਓ ਦੇਖਣ ਲਈ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ।